ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਦੁਪਹਿਰ ਦੇ ਵੱਜ ਗਏ ਨੇ, 12 ਦਾ ਹੋ ਗਿਆ ਟਾਈਮ, ਤੇ ਹੁਣ ਦੁਪਹਿਰੇ ਨੂੰ ਨਾ ਬੱਚਿਆਂ ਨੂੰ ਭੁੱਖ ਲੱਗ ਜਾਂਦੀ ਆ। ਚਲੋ ਮੈਂ ਕਿਹਾ ਅੱਜ ਸ਼ੱਕਰ ਵਾਲਾ ਬਣਾ ਦਿੰਦੇ ਆਪਾਂ ਦਲੀਆ। ਦੇਖੋ ਜੀ, ਬਹੁਤ ਜ਼ਿਆਦਾ ਟੇਸਟੀ ਬਣਦਾ ਹੈ ਤੇ ਚੀਨੀ ਵਾਲਾ ਤਾਂ ਅਸੀਂ ਨਾ ਬਿਲਕੁਲ ਨਹੀਂ ਬਣਾਉਂਦੇ ਹੈਗੇ ਘਰ ਦੇ ਵਿੱਚ। ਚਲੋ ਜੀ, ਉਹਦੇ ਵਾਸਤੇ ਆਪਾਂ ਨੇ ਕਿਆ ਕਰਨਾ, ਇੱਧਰ ਆਪਾਂ ਨੇ ਬੜੀ ਇੱਕ ਕੌਲੀ ਲੈ ਲਈ ਹੈ ਦਲੀਏ ਦੀ, ਇਹ ਮੁੱਲ ਦਾ ਹੀ ਹੈਗਾ ਦਲੀਆ। ਤੇ ਆਪਾਂ ਨੇ ਲੱਤੀ ਹੈ ਇੱਕ ਸ਼ੱਕਰ ਦੀ ਲੱਤੀ ਆਪਾਂ ਨੇ ਕੌਲੀ। ਦੇਖੋ ਜੀ, ਇੱਧਰ ਮੈਂ ਗਰਮ ਪਾਣੀ ਰੱਖਤਾ ਹੈ। ਹੁਣ ਇਹਦੀ ਨਾ ਆਪਾਂ ਬਣਾਵਾਂਗੇ ਚਾਸ਼ਣੀ। ਆਪਾਂ ਨੇ ਇਹਨੂੰ ਸ਼ੱਕਰ ਨੂੰ ਵਿੱਚ ਪਾ ਦਿੰਨੇ ਆ, ਇਹਨੂੰ ਹੁਣ ਚੰਗੀ ਤਰ੍ਹਾਂ ਉਬਾਲੀ ਆ ਜੂਗੀ। ਤੇ ਦੂਜੇ ਪਾਸੇ ਆਪਾਂ ਲਾ ਲੈਂਦੇ ਆ ਤੜਕਾ, ਇਮਲੀ ਬੱਦੇ ਕਰ ਦਿੰਨੇ ਆ। ਚਲੋ ਜੀ, ਕੁੱਕਰ ਮੈਂ ਧੋ ਕੇ ਨਾ ਰੱਖਤਾ ਹੈ। ਤੇ ਜਿਹੜਾ ਆਪਾਂ ਨੇ ਤੜਕਾ ਲਾਉਣਾ ਨਾ, ਇਹ ਆਪਾਂ ਲਾਵਾਂਗੇ ਦੇਸੀ ਘਿਓ ਦਾ। ਦੇਖੋ ਜੀ, ਜੇ ਦੇਸੀ ਘਿਓ ਦਾ ਤੜਕਾ ਲਾ ਕੇ ਦਲੀਆ ਬਣਾਵੇ ਨਾ, ਤੇ ਬਹੁਤ ਜ਼ਿਆਦਾ ਵਧੀਆ ਬਣਦਾ ਏ। ਤੇ ਇਹਦੇ ਵਿੱਚ ਆਪਾਂ ਨੇ ਕੁਝ ਨਹੀਂ ਪਾਉਣਾ ਹੈਗਾ, ਬਸ ਸਿੰਪਲ ਤਰੀਕੇ ਨਾਲ ਹੀ ਆਪਾਂ ਨੇ ਦਲੀਆ ਬਣਾਉਣਾ ਏ। ਤੇ ਇਹਨੇ ਆਪਣਾ ਘਿਓ ਗਰਮ ਹੁੰਦਾ ਹੈ ਤੇ ਇਹਨੂੰ ਆਪਾਂ ਨੂੰ ਦੋ ਤਿੰਨ ਪਾਣੀਆਂ ਦੇ ਵਿੱਚ ਨਾ ਦਲੀਏ ਨੂੰ ਵਾਸ਼ ਕਰ ਲੈਂਦੇ ਆ। ਦੇਖੋ ਜੀ, ਕੁੱਕਰ ਦੇ ਵਿੱਚ ਨਾ ਬਹੁਤ ਛੇਤੀ ਦਲੀਆ ਬਣਦਾ ਏ, ਮਿੰਟ ਸਕਿੰਟ ਦੇ ਵਿੱਚ ਨਾ ਦਲੀਆ ਐਨ ਬਣ ਕੇ ਹੋ ਜਾਂਦਾ ਤਿਆਰ। ਕੱਲ੍ਹ ਮੈਂ ਬਣਾਈ ਤੀ, ਖਿਚੜੀ ਬਣਾਈ ਤੀ, ਮੈਂ ਕਿਹਾ ਚੱਲ ਅੱਜ ਦਲੀਆ ਬਣਾ ਲੈਂਦੇ ਆ। ਦੇਖੋ ਜੀ, ਬਸ ਫਿਰ ਦਲੀਆ ਬਣਾਉਣ ਤੋਂ ਬਾਅਦ ਫਿਰ ਪੇਂਟਰਾਂ ਨੂੰ ਨਾ ਚਾਹ ਦੇਣੀ ਆ ਬਣਾ ਕੇ, ਤੇ ਬਹੁਤ ਜ਼ਿਆਦਾ ਕੰਮ ਹੋ ਜਾਂਦਾ ਏ। ਤਿੰਨ ਟਾਈਮ ਦਿੰਦੇ ਆ ਚਾਹ, ਵਿੱਚ ਨੂੰ ਠੰਡਾ ਵਗੈਰਾ ਦੇ ਦਿੰਦੇ ਆ, ਕਈ ਵਾਰ ਸਕੰਜਵੀ ਬਣਾ ਕੇ ਦੇ ਦਿੰਦੇ ਆ। ਦੇਖੋ ਜੀ, ਕੰਮ ਕਰਦੇ ਆ ਬੰਦੇ ਨਾ, ਤੇ ਪਿਆਸ ਕਹਿੰਦੇ ਸਾਨੂੰ ਬਹੁਤ ਜ਼ਿਆਦਾ ਲੱਗਦੀ ਤੇ ਧੁੱਪ ਵੀ ਬਹੁਤ ਜ਼ਿਆਦਾ ਪੈਂਦੀ ਆ। ਨਾ ਦੋ ਤਿੰਨ ਪਾਣੀਆਂ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ ਏ। ਵਾਸ਼ ਕਰਨ ਤੋਂ ਬਾਅਦ ਨਾ ਕੁੱਕਰ ਦੇ ਵਿੱਚ ਪਾਇਆ ਹੋਇਆ ਆਪਾਂ ਨੇ ਦੇਸੀ ਘਿਓ, ਤੇ ਹੁਣ ਦਲੀਏ ਨੂੰ ਆਪਾਂ ਵਿੱਚ ਪਾ ਦਿੰਨੇ ਆ। ਦੇਖੋ ਜੀ, ਬਾਹਲਾ ਟਾਈਮ ਨਹੀਂ ਲੱਗਦਾ ਹੈਗਾ, ਬਸ ਕੁੱਕਰ ਦੇ ਵਿੱਚ ਤਾਂ ਨਾ ਚਾਰ ਸੀਟੀਆਂ ਦੇ ਵਿੱਚ ਨਾ ਆਪਣਾ ਦਲੀਆ ਬਣ ਕੇ ਹੋ ਜਾਣਾ ਤਿਆਰ। ਜਦੋਂ ਬੱਚਿਆਂ ਨੂੰ ਥੋੜ੍ਹੀ ਜਿਹੀ ਭੁੱਖ ਲੱਗਦੀ ਹੈ ਨਾ, ਬਸ ਮੈਂ ਤਾਂ ਕੁਛ ਨਾ ਕੁਛ ਬਸ ਇਸ ਤਰ੍ਹਾਂ ਹੀ ਬਣਾ ਕੇ ਦੇ ਦਿੰਦੀ ਹਾਂ ਇਹਨਾਂ ਨੂੰ। ਚਲੋ, ਹੁਣ ਆਪਾਂ ਨੇ ਇਹਨੂੰ ਐ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਹੈ। ਸ਼ੱਕਰ ਨਾ ਚੰਗੀ ਤਰ੍ਹਾਂ ਰਿੱਝ ਗਈ ਹੈ ਤੇ ਹੁਣ ਆਪਾਂ ਚੁੱਲ੍ਹਾ ਬੰਦ ਕਰਕੇ ਨਾ ਜਿਹੜੀ ਇਹ ਸ਼ੱਕਰ ਦੀ ਆਪਾਂ ਨੇ ਚਾਸ ਬਣਾਈ ਹੋਈ ਹੈ ਨਾ, ਹੁਣ ਆਪਾਂ ਇਹਨੂੰ ਨਾ ਇਹਦੇ ਵਿੱਚ ਪਾ ਦਿੰਨੇ ਆ। ਦੇਖੋ ਜੀ, ਇਹਨੂੰ ਪੁਣ ਕੇ ਹੀ ਪਾਵੇ ਸ਼ੱਕਰ ਦੇ ਵਿੱਚ ਨਾ, ਕਈ ਵਾਰ ਕੋਈ ਡੱਕਾ ਡੁੱਕਾ ਹੁੰਦਾ ਹੈ। ਜੇ ਇਸ ਤਰੀਕੇ ਨਾਲ ਚਾਸ ਵਾਲੇ ਚੌਲ ਬਣਾਵੇ ਨਾ ਤੇ ਬਹੁਤ ਜ਼ਿਆਦਾ ਵਧੀਆ ਬਣਦੇ ਨੇ। ਚਲੋ ਜੀ, ਹੁਣ ਆਪਾਂ ਇਹਨੂੰ ਮਿਕਸ ਕਰਕੇ ਨਾ ਹੁਣ ਆਪਾਂ ਇਹਨੂੰ ਉੱਪਰ ਧਰ ਦਿੰਨੇ ਆ ਤੇ ਹੁਣ ਇਹਨਾਂ ਨੇ ਨਾ ਇਹਦਾ ਢੱਕਣ ਕਰ ਦਿੰਨੇ ਆਪਾਂ ਬੰਦ। ਬਸ ਤਿੰਨ ਸੀਟੀਆਂ ਦੇ ਵਿੱਚ ਨਾ ਆਪਣੇ ਨਾ ਮਿੱਠਾ ਸ਼ੱਕਰ ਵਾਲਾ ਦਲੀਆ ਬਣ ਕੇ ਹੋ ਜਾਣਾ ਤਿਆਰ। ਤੇ ਤੁਸੀਂ ਦੁੱਧ ਪਾ ਕੇ ਖਾ ਲਓ, ਚਾਹੇ ਤੁਸੀਂ ਦੇਸੀ ਘਿਓ ਪਾ ਕੇ ਖਾ ਸਕਦੇ ਹੋ, ਤੇ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ। ਚਲੋ ਜੀ, ਹੁਣ ਜਦੋਂ ਦਲੀਆ ਬਣ ਗਿਆ ਤੇ ਫਿਰ ਆਪਾਂ ਤੁਹਾਨੂੰ ਇਹਦੀ ਲੁੱਕ ਦਿਖਾਵਾਂਗੇ ਵੀ ਕਿਸ ਤਰ੍ਹਾਂ ਦੀ ਬਣੀ ਆ। ਤੇ ਇੰਨੇ ਮੈਂ ਆਪਣਾ ਹੋਰ ਚਾਹ ਚੂਹ ਦਾ ਦੇਖਦੀ ਹਾਂ ਕੀ ਕੰਮ ਧੰਦਾ ਕਰਨਾ ਹੈ। ਚਲੋ ਜੀ, ਪਹਿਲੀ ਸੀਟੀ ਵੱਜੀ ਹਲੇ, ਬਸ ਦੋ ਸੀਟੀਆਂ ਦੇ ਵਿੱਚ ਨਾ ਬਸ ਹੋਰ ਵੱਜਣੀਆਂ, ਫੇਰ ਆਪਣਾ ਦਲੀਆ ਬਣ ਕੇ ਹੋ ਜਾਣਾ ਤਿਆਰ। ਤੇ ਬਹੁਤ ਛੇਤੀ ਬਣਦਾ ਕੁੱਕਰ ਦੇ ਵਿੱਚ ਦਾ ਦਲੀਆ। ਦੇਖੋ ਜੀ, ਇੰਨੀ ਛੇਤੀ ਘੁਲ ਜਾਂਦਾ ਨਾ, ਘੁਲਿਆ ਹੋਇਆ ਦਲੀਆ ਵੀ ਬਹੁਤ ਵਧੀਆ ਲੱਗਦਾ ਹੈ। ਜੇ ਆਪਾਂ ਦੂਜੇ ਲੋਟ ਬਣਾਉਂਦੇ ਨਾ, ਉਹ ਖੜਮਾ ਖੜਮਾ ਜਿਹਾ ਦਲੀਆ ਰਹਿੰਦਾ ਹੈ। ਤੇ ਜਿੰਨੀ ਵੀ ਛੇਤੀ ਹੋਵੇ ਨਾ ਤੇ ਕੁੱਕਰ ਦੇ ਵਿੱਚ ਦਲੀਆ ਬਣਾ ਕੇ ਖਾਵੇ। ਚਲੋ ਹੁਣ ਜੀ, ਦੋ ਸੀਟੀਆਂ ਵੱਜ ਗਈਆਂ ਨੇ, ਬਸ ਇੱਕ ਸੀਟੀ ਵੱਜੇ ਤੇ ਨਾ ਫਿਰ ਆਪਾਂ ਦੇਖਦੇ ਹਾਂ ਵੀ ਆਪਣਾ ਦਲੀਆ ਬਣ ਗਿਆ। ਚਲੋ ਚੈੱਕ ਕਰਦੇ ਹਾਂ, ਹੁਣ ਤਾਂ ਆਪਣਾ ਦਲੀਆ ਬਣ ਗਿਆ ਹੋਣਾ ਹੈ। ਦੇਖੋ ਜੀ, ਇਹਨੂੰ ਨਾ ਪੂਰੀਆਂ ਐਨ ਤਿੰਨ ਸੀਟੀਆਂ ਵੱਜੀਆਂ ਨੇ। ਇਹ ਤਿੰਨ ਸੀਟੀਆਂ ਦੇ ਵਿੱਚ ਨਾ ਐਨ ਪੂਰੀ ਚੰਗੀ ਤਰ੍ਹਾਂ ਨਾ ਬਣ ਕੇ ਹੋ ਜਾਂਦਾ ਆਪਣਾ ਦਲੀਆ ਤਿਆਰ। ਬੱਚਿਆਂ ਨੂੰ ਨਾ ਬਹੁਤ ਜ਼ਿਆਦਾ ਭੁੱਖ ਤੇਜ਼ ਲੱਗੀ ਹੋਈ ਆ। ਚਲੋ ਜੀ, ਸ਼ੱਕਰ ਵਾਲਾ ਦਲੀਆ ਦੇਖੋ ਕਿੰਨਾ ਵਧੀਆ ਬਣਿਆ ਤੇ ਪੂਰਾ ਐਨ ਘੁਲ ਗਿਆ ਦਲੀਆ। ਜਿਹੜਾ ਸ਼ੱਕਰ ਵਾਲਾ ਹੁੰਦਾ ਨਾ, ਇਹ ਬਹੁਤ ਜ਼ਿਆਦਾ ਟੇਸਟੀ ਹੁੰਦਾ। ਇਹਦੇ ਵਿੱਚ ਆਪਾਂ ਨੇ ਕੋਈ ਕਾਜੂ, ਬਦਾਮ ਕੁਛ ਨਹੀਂ ਪਾਉਣਾ ਹੈਗਾ। ਇਹ ਨਾ ਸਿੰਪਲ ਤਰੀਕੇ ਨਾਲ ਇਹ ਵਧੀਆ ਲੱਗਦਾ ਹੈ। ਚਲੋ ਜੀ, ਹੁਣ ਆਪਾਂ ਇਹਨੂੰ ਨਾ ਇੱਕ ਡੋਂਗੇ ਦੇ ਵਿੱਚ ਪਾ ਲੈਂਦੇ ਆ ਤੇ ਬੱਚਿਆਂ ਕੋਲ ਨੂੰ ਲੈ ਕੇ ਚੱਲਦੇ ਆ। ਦੇਖੋ ਜੀ, ਤਿੰਨ ਸੀਟੀਆਂ ਦੇ ਵਿੱਚ ਨਾ ਛੇਤੀ ਉਹ ਬਣ ਗਿਆ, ਇਹ ਬਾਹਲਾ ਟਾਈਮ ਨਹੀਂ ਲੱਗਿਆ ਹੈਗਾ। ਕੋਈ ਵੀ ਮੈਂ ਦਲੀਆ ਬਣਾਉਣੀ ਆ, ਮਿੱਠੇ ਚੌਲ ਬਣਾਉਣੀ ਆ, ਖਿਚੜੀ ਬਣਾਉਣੀ ਆ, ਮੈਂ ਕੁੱਕਰ ਦੇ ਵਿੱਚ ਹੀ ਬਣਾਉਣੀ ਆ, ਨਾਲੇ ਛੇਤੀ ਬਣ ਜਾਂਦਾ, ਨਾਲੇ ਦੇਖੋ ਐਨ ਵਧੀਆ ਘੁਲ ਗਿਆ ਇਹ, ਇੱਕ ਨੰਬਰ ਆਪਣਾ ਦਲੀਆ ਬਣ ਕੇ ਹੋ ਗਿਆ ਤਿਆਰ। ਚਲੋ ਜੀ, ਹੁਣ ਜਿਹਨੇ ਖਾਣਾ ਹੋਊਗਾ ਦੇਸੀ ਘਿਓ ਪਾ ਕੇ, ਦੁੱਧ ਪਾ ਕੇ, ਉਹ ਆਪਾਂ ਪੁੱਛਦੇ ਆ ਵੀ ਤੁਸੀਂ ਕਿਸ ਤਰ੍ਹਾਂ ਦਾ ਲਾਈਕ ਕਰਦੇ ਆ, ਫਿਰ ਆਪਾਂ ਉਸ ਤਰ੍ਹਾਂ ਦਾ ਹੀ ਦਿੰਨੇ ਆ। ਦੇਖੋ ਜੀ, ਜਦੋਂ ਵੀ ਛੋਟੀ ਜਿਹੀ ਭੁੱਖ ਲੱਗੇ ਨਾ ਦੁਪਹਿਰ ਜੇ ਨੂੰ, ਬਸ ਮੈਂ ਤਾਂ ਮਿੰਟਾਂ ਸਕਿੰਟਾਂ ਦੇ ਵਿੱਚ ਨਾ ਦਲੀਆ ਹੋਵੇ, ਸੇਵੀਆਂ ਹੋਵੇ, ਮਿੰਟ 'ਚ ਬਣਾ ਕੇ ਦੇ ਦਿੰਦੀ ਬੱਚਿਆਂ ਨੂੰ। ਤੇ ਬਾਹਲਾ ਟਾਈਮ ਵੀ ਨਹੀਂ ਲੱਗਦਾ ਹੈਗਾ, ਝਟਪਟ ਬਣ ਕੇ ਹੋ ਜਾਂਦਾ ਤਿਆਰ। ਤੇ ਜਿਹੜਾ ਬਾਕੀ ਦਲੀਆ ਪਿਆ ਨਾ, ਇਹ ਜਿਹੜੇ ਆਪਣੇ ਪੇਂਟ ਵਾਲੇ ਲੱਗੇ ਹੋਏ ਨਾ, ਉਹਨਾਂ ਨੂੰ ਵੀਰਾਂ ਨੂੰ ਵੀ ਦਵਾਂਗੇ, ਉਹ ਵੀ ਖਾ ਲੈਣਗੇ। ਚਲੋ ਜੀ, ਬਹੁਤ ਜ਼ਿਆਦਾ ਟੇਸਟੀ ਬਣਿਆ ਏ। ਤੁਸੀਂ ਵੀ ਇਸ ਤਰ੍ਹਾਂ ਆਪਣੇ ਘਰ ਦੇ ਵਿੱਚ ਨਾ ਦਲੀਆ ਬਣਾ ਕੇ ਜ਼ਰੂਰ ਦੇਖਿਓ ਤੇ ਬਹੁਤ ਟੇਸਟੀ ਬਣਦਾ ਗੁੜ ਵਾਲਾ। ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਐਦਾਂ ਹੀ ਆਪਾਂ ਸੋਹਣੇ ਸੋਹਣੇ ਵੀਡੀਓ ਪਾਉਂਦੇ ਰਵਾਂਗੇ।